ਠੀਕ ਹੈ ਵੀਰੇ।
ਇਸ ਤੋਂ ਬਾਅਦ ਭਾਈ ਤੁਹਾਨੂੰ ਕੁੜਤੀਆਂ, ਪਲਾਜੋ ਸੂਟ ਗਰਮੀਆਂ ਦੇ, ਕਾਟਨ ਦੇ ਚਾਹੀਦੇ ਕਾਟਨ ਦੇ ਮਿਲ ਜਾਣਗੇ, ਨਾਈਟ ਸੂਟ ਮਿਲ ਜਾਣਗੇ, ਨਾਈਟ ਸੂਟ ਮਿਲ ਜਾਣਗੇ, ਸਾਰੀ ਵੈਰਾਈਟੀ ਹੁੰਦੀ ਹੈ ਆਪਣੇ ਕੋਲ।
ਬਾਕੀ ਤੁਹਾਨੂੰ ਮੈਂ ਆਹ ਦੇਖੋ ਨਾਈਟ ਸੂਟ, ਆਹ ਦੇਖੋ ਜੀ।
ਇਹ ਦਿਖਾ ਦਿਓ ਸਾਨੂੰ ਸਾਰੇ ਨਾ ਇੱਕ ਇੱਕ ਦੋ ਦੋ ਪੀਸ। ਇਹ ਟੀ-ਸ਼ਰਟ ਆ ਗਈਆਂ, ਇਹ ਲੇਡੀਜ਼ ਨੇ
ਇਹਦੇ ਵਿੱਚ ਵੀ ਨਾਈਟ ਸੂਟ ਚ ਭਾਜੀ L, X, double X size, ਸਾਰੇ ਲੇਡੀਜ਼ ਆਈਟਮਾਂ
ਲੇਡੀਜ਼ ਭਾਜੀ, ਟੋਟਲ
ਥੋੜੇ ਲੇਡੀਜ਼ ਸਾਰੇ।
ਹੁੰਦੀਆਂ ਭਾਜੀ, ਸਾਰੀ ਲੇਡੀਜ਼ ਆਈਟਮਾਂ।
ਵੈਰਾਈਟੀ ਸਾਡੀ ਲੇਡੀਜ਼ ਸਾਰੀ ਹੈ।
ਇਹਦਾ ਭਾਜੀ ਸੀਗਾ ਦੋ ਸੌ ਅੱਸੀ ਰੁਪਏ ਰੇਟ, ਇੱਕੋ ਰੇਟ ਕਰਦੇ ਸਿਰਫ ਢਾਈ ਸੌ ਰੁਪਏ ਕਰਤਾ ਜੀ, ਢਾਈ ਸੌ ਰੁਪਏ।
ਓਕੇ ਵੀਰੇ, ਓਕੇ,
ਇਹ ਤਿੰਨ ਤਿੰਨ ਦਾ ਸੈੱਟ ਆਊਗਾ ਜੀ, L, X L, double X L size ਆਊਗਾ ਜੀ।
ਠੀਕ ਆ ਵੀਰੇ।
ਆਹ ਦੇਖੋ ਜੀ, ਆਹ ਦੇਖੋ ਲੋਗੋ ਲੱਗਿਆ ਹੋਊਗਾ ਪਜਾਮੇ ਦਾ
ਭਾਜੀ ਇਹਦੇ ਲੋਗੋ ਬਹੁਤ ਹੈਗੇ ਨੇ ਜੀ,
ਇਹ
ਵੀ।
ਕਾਫੀ ਲੋਗੋ ਨੇ, ਘੱਟੋ ਘੱਟ ਵੀਹ ਡਿਜ਼ਾਈਨ ਵੱਖੋ ਵੱਖਰੇ।
ਇਹ ਦੋ ਇਹ ਦੋਨੇ ਢਾਈ ਸੌ ਦੇ ਵਿੱਚ।
ਆਹ ਢਾਈ ਸੌ ਰੁਪਏ ਰੇਂਜ ਹੈ ਜੀ, ਢਾਈ ਸੌ ਰੁਪਏ।
ਸੂਟ, ਟੀ-ਸ਼ਰਟ ਤੇ ਪਜਾਮਾ ਢਾਈ ਸੌ ਸੈੱਟ।
ਆਹ ਦੇਖੋ ਜੀ, ਪੋਕਟਾਂ ਆਉਣਗੀਆਂ ਨਾਲੇ,
ਓਕੇ ਵੀਰੇ,
ਤਿੰਨ ਸਾਈਜ਼ ਆਊਗਾ ਭਾਜੀ ਇਹਦੇ, L, X L, double X L.
ਪੀਸੀ ਕਾਟਨ 'ਚ ਮਾਲ ਹੈ, ਵਧੀਆ ਮਾਲ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਚਾਈਨੀਜ਼ ਆਈਟਮ ਆ ਗਈ, ਬਹੁਤ ਸੋਹਣੀ ਹੈ ਜੀ।
ਆਹ ਇੰਪੋਰਟਡ ਆ ਕੇ ਦੂਜੇ ਚੱਲਦੇ ਗਲਿਸ਼।
ਆਹ ਦੇਖੋ ਸਟ੍ਰੈਚੇਬਲ ਕੱਪੜਾ ਹੋਏਗਾ ਜੀ। ਆਹ ਦੇਖੋ ਇੰਪੋਰਟਡ ਕੱਪੜਾ ਜੀ ਇਹ ਵਾਲਾ। ਆਹ ਲਓ ਜੀ, ਇਹ ਸਿਰਫ ਹੈ ਜੀ ਤਿੰਨ ਸੌ ਚਾਲੀ ਰੁਪਏ ਜੀ।
ਕੀ ਪ੍ਰਾਈਸ ਹੈ ਇਹਦਾ? ਓਕੇ ਵੀਰੇ,
ਜੀ ਫੁੱਲ ਬਾਜੂ ਚ ਆ ਗਿਆ ਇੰਪੋਰਟਡ ਕੱਪੜੇ 'ਚ। ਆਹ ਦੇਖੋ ਜੀ, ਤਿੰਨ ਸੌ ਨੱਬੇ ਰੁਪਏ ਜੀ, ਤਿੰਨ ਸੌ ਨੱਬੇ ਰੁਪਏ ਚ ਆ ਗਿਆ।
ਠੀਕ ਆ ਵੀਰੇ।
ਇਹ ਵੀ ਸਿਕਸ ਪਾਕਟ ਮਾਲ ਆਊਗਾ ਜੀ।
ਓਕੇ ਵੀਰੇ,
ਆਹ ਦੇਖੋ ਜੀ ਭਾਈ, ਇਹ ਚਾਰ ਚਾਰ ਪੀਸ ਦਾ ਸੈੱਟ ਆਊਗਾ ਜੀ। ਆਹ ਦੇਖੋ, ਨਿਗਾਹ ਕਰੋ,
ਚਾਰ ਚਾਰ ਪੀਸ ਦਾ ਸੈੱਟ ਆ ਇੱਥੇ।
ਆਹ ਦੇਖੋ ਨੈਰਾ ਕੱਟ ਆ ਗਿਆ, ਰੇਟ ਬਿਲਕੁਲ ਘੱਟ ਕਰਤੇ ਜੀ। ਮਤਲਬ ਆਹ ਦੇਖੋ ਜੀ, ਇਹ ਛੇ ਸੌ ਪਲੱਸ ਵਾਲਾ ਮਾਲ ਸੀਗਾ ਜੀ। ਆਹ ਦੇਖੋ ਜੀ, ਇਹ ਪੰਜ ਸੌ ਦਸ ਰੁਪਏ ਇੱਕੋ ਰੇਟ ਕਰਤਾ ਜੀ।
ਉਹ ਠੀਕ ਆ ਵੀਰੇ,
ਆਹ ਦੇਖੋ ਤੁਸੀਂ ਡਿਜ਼ਾਈਨਿੰਗ ਵਰਕ ਚੈੱਕ ਕਰੋ ਭਾਜੀ, ਪੰਜ ਸੌ ਦਸ ਰੁਪਏ ਥ੍ਰੀ ਪੀਸ ਸੂਟ ਆਊਗਾ ਜੀ,
ਇਹ ਪੰਜ ਸੌ ਦਸ ਦਾ ਪਊਗਾ ਆਪਾਂ ਨੂੰ ਪੀਸ, ਤਿੰਨ ਪੀਸ ਹੋਣਗੇ।
ਪੂਰਾ ਸੈੱਟ।
ਪੂਰਾ ਸੈੱਟ। ਹੁਣ ਦੋ ਸੌ ਤੀਹ ਰੁਪਏ ਐਲ ਸਾਈਜ਼ ਕਰਤਾ ਜੀ, ਬਾਕੀ ਦਸ ਦਸ ਰੁਪਏ ਉੱਪਰ ਹੋਣਗੇ। ਐਲ ਤੋਂ ਲੈ ਕੇ ਫਾਈਵ ਐਕਸਲ ਤੱਕ ਸਾਈਜ਼ ਮਿਲੂਗਾ। ਦੇਖੋ ਸਾਈਜ਼ ਚੈੱਕ ਕਰੋ ਭਾਜੀ,
ਹਾਂ ਬਾਈ, ਇਹਦਾ ਪ੍ਰਾਈਸ ਸੇਮ ਹੈ, ਇਹਦਾ ਪ੍ਰਾਈਸ ਵੀ।
ਪੀਸੀ ਕਾਟਨ ਚ ਮਾਲ ਹੈ ਜੀ। ਆਹ ਦੇਖੋ ਪ੍ਰਿੰਟ, ਹਾਂਜੀ ਇਹ ਇਹ ਪਊਗਾ ਦੋ ਸੌ ਤੀਹ ਰੁਪਏ ਐਲ ਸਾਈਜ਼ ਹੈ ਜੀ, ਬਾਕੀ ਦਸ ਦਸ ਰੁਪਏ ਵੱਧ। ਆਹ ਦੇਖੋ ਜੀ
ਚਾਰ ਪੰਜ ਪ੍ਰਿੰਟ ਹੋਣਗੇ ਭਾਜੀ ਇਹਦੇ,
ਪੀਸ ਵੀ ਦੋ ਨੇ ਇਹਨਾਂ ਵਿੱਚ।
ਆਹ ਦੇਖੋ
ਪੰਜ ਪ੍ਰਿੰਟ ਨੇ ਘੱਟੋ ਘੱਟ।
ਕਲਰ ਲੱਗ ਘਟਾਊਗਾ ਜੀ ਸਰ, ਚਾਰ ਚਾਰ ਕਲਰ ਆਣਗੇ ਭਾਜੀ।
ਓਕੇ ਵੀਰੇ, ਆਹ ਸੈੱਟ ਕਿੰਨੇ ਦਾ ਦੇ ਦੋਗੇ?
ਆਹ ਦੇਖੋ ਜੀ, ਗ੍ਰੇ ਆ ਗਿਆ, ਪੀਚ ਆ
ਚਾਰ ਪੀਸਾਂ ਦਾ ਸੈੱਟ ਹੁੰਦਾ, ਚਾਰ ਕਲਰ ਹੁੰਦੇ।
ਨਹੀਂ,
ਗਿਆ। ਆਹ ਦੇਖੋ ਜੀ, ਇਹ ਜੋਰਜੱਟ ਵਿੱਚ ਆਈਟਮਾਂ, ਆਹ ਦੇਖੋ ਫਰੋਕ ਨਾਲ ਆ ਗਈ ਆਈਟਮਾਂ। ਦੇਖੋ ਆਹ ਤੁਸੀਂ ਵਰਕ ਚੈੱਕ ਕਰੋ ਭਾਜੀ, ਇਹਦੇ ਵਿੱਚ ਇੱਕੋ ਰੇਟ ਕਰਤਾ ਜੀ ਇਹ ਵਾਲਾ ਪੰਜ ਸੌ ਦਸ ਰੁਪਏ ਇੱਕੋ ਰੇਟ ਹੈ ਜੀ। ਆਹ ਦੇਖੋ ਦੁਪੱਟਾ ਵੀ, ਆ ਦੇਖੋ ਦੁਪੱਟੇ ਤੇ ਵੀ ਵਰਕ ਆਏਗਾ ਸਾਰਾ, ਨਾਲ
ਓਕੇ ਵੀਰੇ, ਠੀਕ
ਸ਼ਿਫੋਨ ਦਾ ਦੁਪੱਟਾ ਨਾਲੇ।
ਇਹਦੇ ਸ਼ਰਾਰਾ ਆਏਗਾ ਜੀ।
ਓਕੇ ਵੀਰੇ, ਪੰਜ ਸੌ ਦਸ ਦੇ ਵਿੱਚ
ਖੋਲ ਦੇ
ਪੰਜ ਸੌ ਦਸ ਰੁਪਏ।
ਇਹ ਤਿੰਨੇ ਪੀਸ।
ਹਾਂਜੀ ਹਾਂਜੀ। ਆਹ ਦੇਖੋ ਸ਼ਰੱਗ ਆ ਗਿਆ ਭਾਜੀ, ਇਹ ਘੱਟੋ ਘੱਟ ਭਾਜੀ ਇਹ ਹਜ਼ਾਰ ਬਾਰਾਂ ਸੌ ਰੁਪਏ ਸੇਲਿੰਗ ਵਾਲੀ ਆਈਟਮ ਹੈ ਜੀ।
ਹਾਂਜੀ, ਓਕੇ ਵੀਰੇ, ਤੁਸੀਂ ਦੋਗੇ ਪੰਜ ਸੌ ਦਸ ਦੇ ਵਿੱਚ?
ਪੰਜ ਸੌ ਦਸ ਰੁਪਏ ਤੁਹਾਨੂੰ ਪੀਸ ਪੈਣਾ ਜਿੰਨਾ ਮਰਜ਼ੀ। ਆਹ ਦੇਖੋ ਜੀ ਸਕਰਟ ਆ ਗਈ ਨਾਲ,
ਨਾਲ ਸਕਲਟਾ ਦੇ ਲਓ, ਪੰਜ ਸੌ ਦਸ ਦਾ ਵਾ ਇਹ।
ਪ੍ਰਿੰਟ, ਆਹ ਦੇਖੋ ਪ੍ਰਿੰਟਰ ਸਕਰਟ ਆ ਗਈ। ਆਹ ਦੇਖੋ ਇਹ ਸ਼ੋਰਟ ਵਿੱਚ ਆਈਟਮਾਂ ਵੀ ਆ ਗਈਆਂ, ਜਿਹੜਾ ਕੋਈ ਗਰਲਿਸ਼ ਹੈ। ਆਹ ਦੇਖੋ ਸ਼ੋਰਟ ਵਿੱਚ ਆਈਟਮਾਂ ਆ ਗਈਆਂ ਜੀ, ਨਾਲ ਸ਼ਰਾਰਾ ਆਊਗਾ ਜੀ।
ਹਾਂਜੀ ਹਾਂਜੀ,
ਆਹ ਲਓ ਜੀ, ਇਹ ਵੀ ਪੰਜ ਸੌ ਦਸ ਰੁਪਏ ਰੇਟ ਹੈ ਜੀ ਇਹਦਾ ਵੀ। ਇਹ ਸ਼ਰਾਰਾ ਦੁਪੱਟਾ ਨਾਲ ਹੈ ਜੀ।
ਓਕੇ ਵੀਰੇ,
ਮਤਲਬ ਜਿੱਦਾਂ ਪੰਜਾਹ ਪੰਜਾਹ ਰੁਪਏ ਲੈਸ ਹੀ ਦੇ ਰਹੇ ਆ ਤੁਹਾਨੂੰ ਆਪਾਂ। ਇਹ ਫਰੋਕ ਆ ਗਈ ਜੀ, ਇਹ ਚਾਰ ਸੌ ਤੀਹ ਰੁਪਏ ਦਾ ਸੂਟ ਹੈ ਜੀ ਪੂਰਾ।
ਇਹ ਚਾਰ ਸੌ ਤੀਹ ਦਾ ਪੂਰਾ ਨਾਲ।
ਸੱਤ ਸੌ ਅੱਠ ਸੌ ਰੁਪਏ ਦਾ ਕਿਤੇ ਨਹੀਂ ਗਿਆ ਗਰੰਟੀ ਦੇ ਵਿੱਚ ਜੀ। ਕੋਟਨ ਦਾ ਮਾਲ ਹੈ ਵਧੀਆ। ਆਹ ਲਓ ਜੀ,
ਠੀਕ ਹੈ, ਨਾਲ ਦੁਪੱਟਾ ਜੀ।
ਦੁਪੱਟਾ ਆਊਗਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਜੀ ਲੁਧਿਆਣੇ ਗਾਂਧੀ ਮਾਰਕੀਟ। ਅੱਜ ਤੁਹਾਨੂੰ ਲੇਡੀਜ਼ ਦਾ ਦਿਖਾਉਂਦੇ ਹਾਂ ਜੀ ਪਲਾਜ਼ੋ ਸੂਟ, ਸਾਰੀਆਂ ਆਈਟਮ ਆਉਣਗੇ ਲੇਡੀਜ਼, ਬਹੁਤ ਵਧੀਆ ਕੁਆਲਿਟੀ ਤੇ ਘੱਟ ਰੇਟਾਂ ਦੇ ਵਿੱਚ। ਆ ਜਾਓ, ਵੀਡੀਓ ਨਾਲ ਬਣੇ ਰਹੋ।
ਆਹ ਦੇਖੋ, ਆਹ ਸਾਹਮਣੇ ਦੁਕਾਨ ਹੈ ਇਹਨਾਂ ਦੀ ਸਿੰਘ ਟਰੇਡਰਸ ਦੇ ਨਾਂ ਤੇ। ਤੁਹਾਨੂੰ ਲੈ ਕੇ ਚੱਲਦੇ ਆ ਅੰਦਰ, ਬਾਈ ਜੀ ਨੂੰ ਮਿਲਾਉਂਦੇ ਆ। ਆ ਜੋ ਵੀਡੀਓ ਨਾਲ ਬਣੇ ਰਹੋ। ਆਹ ਦੇਖੋ, ਲੇਡੀਜ਼ ਸਾਰਾ ਸਮਾਨ ਮਿਲੂ ਤੁਹਾਨੂੰ ਬਹੁਤ
ਸਟੈਂਡ ਹੋ ਜਾ।
ਹਾਂਜੀ ਵੀਰੇ, ਕੀ ਹਾਲ ਆ ਜੀ?
ਸਸਤੇ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਠਾਕ ਹੋ?
ਮੈਂ ਕਿਹਾ ਨਜ਼ਾਰੇ ਪੂਰੇ ਫੁੱਲ, ਬਾਬੇ ਦੀ ਕਿਰਪਾ।
ਕੀ ਕੀ ਹੁੰਦਾ ਵੀਰੇ ਆਪਣੇ ਕੋਲੇ?
ਵੀਰੇ ਲੇਡੀ ਸਮਾਨ ਸਾਰਾ, ਕੁੜਤੀਆਂ ਲੱਗੀਆਂ, ਪਜਾਮੇ, ਪਲਾਜੋ, ਨਾਈਟ ਸੂਟ, ਸਾਰੀ ਵੈਰਾਈਟੀ।
ਦਿਖਾਓ ਫਿਰ ਸਾਨੂੰ, ਵਧੀਆ ਚੀਜ਼ ਦਿਖਾਇਓ ਤੇ ਰੇਟ ਹੁਣ ਘੱਟ ਆ
ਲੋ ਵੀਰੇ। ਭਾਜੀ ਰੇਟ ਘੱਟ ਸਿਰਫ।
ਦਿਓ ਜੀ।
ਆਹ ਦੇਖੋ ਭਾਈ ਜੀ, ਤੁਹਾਨੂੰ ਆਪਾਂ ਕੋਟ ਸੈੱਟ ਦਿਖਾਵਾਂਗੇ ਜੀ। ਪਹਿਲਾਂ ਰੇਟ ਸੀਗਾ ਇਹਦਾ ਇਹ ਤਿੰਨ ਸੌ ਦਸ, ਤਿੰਨ ਸੌ ਵੀਹ ਰੁਪਏ। ਹੁਣ ਜਿੱਦਾਂ ਮਤਲਬ ਸਾਡਾ ਸਟਾਕ ਬਹੁਤ ਪਿਆ ਜੀ, ਇੱਕੋ ਰੇਟ ਕਰਤਾ, ਸਿਰਫ ਢਾਈ ਸੌ ਰੁਪਏ ਕਰਤਾ ਜੀ।
ਓਕੇ ਵੀਰੇ, ਓਕੇ ਵੀਰੇ।
ਢਾਈ ਸੌ ਰੁਪਏ ਕਰਤਾ ਜੀ। L X L double X L size ਆਊਗਾ ਜੀ।
ਤਿੰਨ ਵੀਹ ਦੇ ਪੈਕਟ ਰਹੇਗਾ ਵੀਰੇ, ਸਾਢੇ ਸੱਤ ਸੌ ਦਾ ਪੈਕਟ ਹੈ।
ਆਹ ਦੇਖੋ ਜੀ, ਕੋਟਨ ਦੀ ਚੀਜ਼ ਹੈ ਜੀ, ਆਪਣਾ
ਤਿੰਨ ਪੀਸ ਹੋਣਗੇ,
ਹਾਂਜੀ,
ਮਾਲ ਤਿਆਰ ਹੋ ਰਿਹਾ।
ਸਾਢੇ ਸੱਤ ਸੌ ਦੇ ਤਿੰਨ ਪੀਸ ਹੋਣਗੇ।
ਸੌ ਤਿੰਨ ਵੀਹ।
ਆਹ ਦੇਖੋ ਜੀ, ਕੋਟਨ 'ਚ ਮਾਲ ਆ ਗਿਆ ਜੀ। ਕੋਟ ਸੈੱਟ ਹੈ ਜੀ, ਗਰੰਟੀ ਵਾਲੇ ਪੀਸ ਹੈ, ਵਧੀਆ ਕੋਟਨ 'ਚ।
ਓਕੇ ਵੀਰੇ,
ਘੱਟੋ ਘੱਟ ਨੇ ਪੰਜਾਹ ਪ੍ਰਿੰਟ ਆ ਜਾਣਗੇ। ਆਹ ਦੇਖੋ, ਪ੍ਰਿੰਟ ਚੈੱਕ ਕਰੋ ਭਾਜੀ ਇਹਦੇ।
ਪ੍ਰਿੰਟ ਬਹੁਤ ਹੈ ਭਾਜੀ, ਪੂਰਾ ਭਰਿਆ ਪਿਆ, ਢੇਰਾਂ ਢੇਰ ਲੱਗੇ ਨੇ ਜੀ।
ਦਿਖਾ ਦਿਓ, ਦੋ ਚਾਰ ਪ੍ਰਿੰਟ ਕੱਢ ਦਿਓ ਬਾਈ, ਦਿਖਾ ਦਿਓ,
ਆਹ ਦੇਖੋ ਜੀ, ਪ੍ਰਿੰਟ ਸਾਰੇ ਅਲੱਗ ਅਲੱਗ ਆਣਗੇ।
ਲਓ ਜੀ, ਢੇਰੀਆਂ ਲਾਓ ਥੱਲੇ।
ਆਹ ਦੇਖੋ ਜੀ, ਆਹ ਦੇਖੋ ਜੀ, ਰੈੱਡ ਆ ਗਿਆ ਜੀ।
ਡੈਮੋ ਜੀ ਦਿਖਾ ਦਿਓ।
ਆ ਲਓ ਜੀ, ਭੱਜੇ ਭੱਜੇ ਜਾਂਦੇ ਨੇ ਆਪੇ ਜੀ।
ਆਹ ਦੇਖੋ, ਆਹ ਦੇਖੋ, ਗ੍ਰੀਨ ਆ ਗਿਆ ਜੀ, ਗ੍ਰੀਨ ਆ ਗਿਆ ਜੀ।
ਰੰਗ ਰੰਗਾਂ ਦੀ ਕੋਈ ਕਮੀ ਨਹੀਂ ਭਾਜੀ, ਰੰਗ ਬਹੁਤ, ਰੰਗ ਵਾਧੂ। ਜਿੰਨੇ ਸੈੱਟਾਂ ਦੇ ਪ੍ਰਿੰਟ ਭਾਜੀ, ਵੱਖਰੇ ਪ੍ਰਿੰਟ ਆਣਗੇ ਸਾਰੇ।
ਆਹ ਦੇਖੋ, ਘੱਟੋ ਘੱਟ ਨਹੀਂ ਪੰਜਾਹ ਤੋਂ ਸੱਠ ਪ੍ਰਿੰਟ ਮਿਲ ਜਾਣਗੇ ਤੁਹਾਨੂੰ, ਪੰਜਾਹ ਤੋਂ ਸੱਠ ਪ੍ਰਿੰਟ ਮਿਲਣਗੇ ਤੁਹਾਨੂੰ।
ਓਕੇ ਵੀਰੇ,
ਆਹ ਦੇਖੋ ਜੀ,
ਇਹ ਸਾਢੇ ਦਸ ਸੌ ਰੁਪਏ ਤਿੰਨ ਪੀਸ ਦੋਗੇ?
ਭਾਜੀ ਸਾਢੇ ਸੱਤ ਸੌ ਦੇ ਤਿੰਨ ਵੀਹ ਦਾ ਪੈਕਟ ਹੈ ਜੀ।
ਠੀਕ ਹੈ,
ਸਾਈਜ਼ ਰਹੂਗਾ ਭਾਜੀ L X L double X L.
ਸਿੰਗਲ ਪੀਸ ਢਾਈ ਸੌ ਰੁਪਏ ਕਰਤਾ ਜੀ, ਢਾਈ ਸੌ ਰੁਪਏ ਕਰਤਾ।
ਇੱਕ ਪੈਕਟ ਲੈ ਸਕਦੇ ਆਪਾਂ?
ਇੱਕ ਪੈਕਟ ਲੈ ਜਾਓ, ਕੋਈ ਗੱਲ ਨਹੀਂ, ਸੈੱਟ ਤੋੜ ਕੇ ਨਹੀਂ ਦਿਆਂਗੇ ਵੀਰੇ ਬਸ।
ਓਕੇ ਠੀਕ ਹੈ ਵੀਰੇ, ਸਿੰਗਲ ਨਹੀਂ ਮਿਲਣਾ।
ਆਹ ਦੇਖੋ ਜੀ, ਕੋਟ ਸੈੱਟ ਦੀ ਆਈਟਮਾਂ ਦੇਖ ਲਓ ਜੀ। ਆਹ ਦੇਖੋ ਜੀ, ਆਹ ਦੇਖੋ, ਚਾਈਨੀਜ਼ ਆਈਟਮ ਆ ਗਈ, ਬਹੁਤ ਸੋਹਣੀ ਹੈ ਜੀ।
ਆਹ ਇੰਪੋਰਟਡ ਆ ਕੇ ਦੂਜੇ ਚੱਲਦੇ ਗਲਿਸ਼।
ਆਹ ਦੇਖੋ, ਸਟ੍ਰੈਚੇਬਲ ਕੱਪੜਾ ਹੋਏਗਾ ਜੀ। ਆਹ ਦੇਖੋ, ਇੰਪੋਰਟਡ ਕੱਪੜਾ ਜੀ ਇਹ ਵਾਲਾ। ਆਹ ਲਓ ਜੀ, ਇਹ ਸਿਰਫ ਹੈ ਜੀ ਤਿੰਨ ਸੌ ਚਾਲੀ ਰੁਪਏ ਜੀ।
ਕੀ ਪ੍ਰਾਈਸ ਹੈ ਇਹਦਾ? ਓਕੇ ਵੀਰੇ,
ਆਹ ਦੇਖੋ, ਸਿਕਸ ਪੋਕਟ ਮਾਲ ਹੈ ਨਾਲੇ
ਠੀਕ ਆ ਬਾਈ।
ਬਹੁਤ।
ਗਰਮੀਆਂ ਦੇ ਮਾਲ ਵੀ ਭਾਜੀ, ਸਰਦੀਆਂ ਦੇ ਮਾਲ ਵੀ, ਦੋਨੇ ਕੁਆਲਿਟੀ ਸਾਡੇ ਕੋਲ ਮੇਨਟੇਨ ਨੇ ਜੀ।
ਤੁਹਾਨੂੰ ਮੈਂ ਦੋਵੇਂ ਆਰਟੀਕਲ ਦੋਵੇਂ ਨਿਗਾਹ ਕਰਵਾਉਂਗਾ ਤੁਹਾਨੂੰ ਮੈਂ।
ਓਕੇ ਵੀਰੇ,
ਆਹ ਦੇਖੋ ਜੀ, ਫੁੱਲ ਬਾਜੂ ਚ ਆ ਗਿਆ ਇੰਪੋਰਟਡ ਕੱਪੜੇ ਚ। ਆਹ ਦੇਖੋ ਜੀ, ਤਿੰਨ ਸੌ ਨੱਬੇ ਰੁਪਏ ਜੀ, ਤਿੰਨ ਸੌ ਨੱਬੇ ਰੁਪਏ ਚ ਆ ਗਿਆ।
ਠੀਕ ਆ ਵੀਰੇ।
ਇਹ ਵੀ ਸਿਕਸ ਪੋਕਟ ਮਾਲ ਆਊਗਾ ਜੀ।
ਓਕੇ ਵੀਰੇ,
ਆਹ ਦੇਖੋ ਜੀ,
ਠੀਕ ਆ ਵੀਰੇ।
ਇਸ ਤੋਂ ਬਾਅਦ ਭਾਜੀ ਤੁਹਾਨੂੰ ਕੁੜਤੀਆਂ, ਪਲਾਜੋ ਸੂਟ ਗਰਮੀਆਂ ਦੇ ਕਾਟਨ ਦੇ ਚਾਹੀਦੇ ਕਾਟਨ ਦੇ ਮਿਲ ਜਾਣਗੇ, ਨਾਈਟ ਸੂਟ ਮਿਲ ਜਾਣਗੇ, ਨਾਈਟ ਸੂਟ ਮਿਲ ਜਾਣਗੇ, ਸਾਰੀ ਵੈਰਾਈਟੀ ਹੁੰਦੀ ਆਪਣੇ ਕੋਲ।
ਬਾਕੀ ਤੁਹਾਨੂੰ ਮੈਂ ਆਹ ਦੇਖੋ ਨਾਈਟ ਸੂਟ, ਆਹ ਦੇਖੋ ਜੀ,
ਇਹ ਦਿਖਾ ਦਿਓ ਸਾਨੂੰ ਸਾਰੇ ਨਾ ਇੱਕ ਇੱਕ ਦੋ ਦੋ ਪੀਸ। ਇਹ ਟੀ ਸ਼ਰਟ ਆ ਗਈਆਂ, ਇਹ ਲੇਡੀਜ਼ ਨੇ ਤੁਹਾਡੇ ਲੇਡੀ
ਇਹਦੇ ਵਿੱਚ ਵੀ ਨਾਈਟ ਸੂਟ ਚ ਭਾਜੀ L X L double X L size, ਸਾਰੇ ਲੇਡੀਜ਼ ਆਈਟਮ ਹੁੰਦੀ ਆ ਭਾਈ,
ਲੇਡੀਜ਼ ਭਾਜੀ ਟੋਟਲ ਵੈਰਾਈਟੀ ਸਾਡੀ
ਸਾਰੇ?
ਸਾਰੀ ਲੇਡੀਜ਼ ਆਈਟਮ ਹੈ।
ਲੇਡੀਜ਼ ਸਾਰੀ ਹੈ
ਇਹਦਾ ਭਾਜੀ ਸੀਗਾ ਦੋ ਸੌ ਅੱਸੀ ਰੁਪਏ ਰੇਟ, ਇੱਕੋ ਰੇਟ ਕਰਦੇ ਸਿਰਫ ਢਾਈ ਸੌ ਰੁਪਏ ਕਰਤਾ ਜੀ, ਢਾਈ ਸੌ ਰੁਪਏ।
ਓਕੇ ਵੀਰੇ, ਓਕੇ,
ਇਹ ਤਿੰਨ ਤਿੰਨ ਦਾ ਸੈੱਟ ਆਊਗਾ ਜੀ, L X L double X L size ਆਊਗਾ
ਠੀਕ ਆ ਵੀਰੇ।
ਭਾਜੀ।
ਜੀ। ਆਹ ਦੇਖੋ ਜੀ, ਆਹ ਦੇਖੋ, ਲੋਗੋ ਲੱਗਿਆ ਹੋਊਗਾ ਪਜਾਮੇ ਤੇ
ਇਹਦੇ ਲੋਗੋ ਬਹੁਤ ਹੈਗੇ ਨੇ ਜੀ, ਕਾਫੀ
ਇਹ ਦੋ
ਵੀ।
ਲੋਗੋ ਨੇ, ਘੱਟੋ ਘੱਟ ਵੀਹ ਡਿਜ਼ਾਈਨ ਵੱਖੋ ਵੱਖਰੇ।
ਇਹ ਦੋ ਇਹ ਦੋਨੇ ਢਾਈ ਸੌ ਦੇ ਵਿੱਚ।
ਆਹ ਢਾਈ ਸੌ ਰੁਪਏ ਰੇਂਜ ਹੈ ਜੀ, ਢਾਈ ਸੌ ਰੁਪਏ।
ਸੂਟ, ਟੀ-ਸ਼ਰਟ ਤੇ ਪਜਾਮਾ ਢਾਈ ਸੌ ਸੈੱਟ।
ਆਹ ਦੇਖੋ ਜੀ, ਪੋਕਟਾਂ ਆਉਣਗੀਆਂ ਨਾਲੇ,
ਓਕੇ ਵੀਰੇ,
ਤਿੰਨ ਸਾਈਜ਼ ਆਊਗਾ ਭਾਜੀ ਇਹਦੇ, L X L double X L.
ਟੀਸੀ cotton 'ਚ ਮਾਲ ਹੈ, ਵਧੀਆ ਮਾਲ ਹੈ ਜੀ। ਆਹ ਦੇਖੋ,
ਓਕੇ।
ਇਹਦੇ ਪੈਕਟ ਦਿਖਾਓ ਜੀ ਖੋਲ ਕੇ ਜੀ, ਪੈਕਟ ਦਿਖਾਓ, ਪੈਕਟ
ਡਿਜ਼ਾਈਨ ਵੀ ਤੁਹਾਨੂੰ ਡਿਜ਼ਾਈਨ ਵੀ ਤੁਹਾਨੂੰ ਮੈਂ ਨਿਗਾਹ ਕਰਵਾਉਣਾ ਤੇ ਡਿਜ਼ਾਈਨ ਬਹੁਤ ਆ ਘੱਟੋ ਘੱਟ। ਆਹ ਦੇਖੋ, ਗ੍ਰੇ ਕਲਰ ਆ ਗਿਆ ਜੀ।
ਸੈੱਟ ਬਾਈ ਸੈੱਟ ਦਿਖਾਓ ਪੂਰੇ। ਹਾਂ,
ਆਹ ਦੇਖੋ ਜੀ, ਕਲਰ ਬਹੁਤ ਹੈ ਜੀ ਇਹਦੇ ਵਿੱਚ, ਨਿਗਾਹ
ਆ ਦੇਖੀ ਚਲੋ ਜੀ, ਕਲਰ
ਅੰਦਰ ਇਹ ਖੋਲ ਕੇ ਦਿਖਾਓ ਭਾਜੀ ਡਿਜ਼ਾਈਨ।
ਕਰੋ ਜੀ। ਆਹ ਦੇਖੋ ਜੀ, ਗਾਜਰੀ ਕਲਰ ਵਗੈਰਾ ਆ ਗਿਆ। ਆਹ ਦੇਖੋ ਜੀ, ਕਲਰ ਘੱਟੋ ਘੱਟ ਤੁਹਾਨੂੰ ਮੈਂ ਪੰਜਾਹ ਤੋਂ ਸੱਠ ਪ੍ਰਿੰਟ ਦੇ ਦੂੰਗਾ ਤੁਹਾਨੂੰ, ਪੰਜਾਹ ਤੋਂ
ਸਮਾਨ ਵਾਧੂ ਪਿਆ।
ਡਿਜ਼ਾਈਨ ਵੀ ਅਲੱਗ ਅਲੱਗ ਸਾਰੇ ਆ। ਖੋਲ ਕੇ ਦਿਖਾਓ ਦੋ ਤਿੰਨ ਪੀਸ ਜੀ,
ਸੱਠ ਪ੍ਰਿੰਟ, ਸਾਰੇ ਪ੍ਰਿੰਟ ਤੁਹਾਨੂੰ ਮੈਂ ਅਲੱਗ ਅਲੱਗ ਦਊਂਗਾ।
ਆਹ ਖੋਲ ਦੇ ਇੱਕ ਗੁਲਾਬੀ ਜਿਹਾ।
ਖੋਲ ਕੇ ਦਿਖਾਓ, ਦੋ ਤਿੰਨ ਪੀਸ ਖੋਲ ਕੇ ਦਿਖਾਓ ਜੀ।
ਆਹ ਦੇਖੋ ਜੀ,
ਇਹਦਾ ਪ੍ਰਾਈਸ ਕੀ ਆ? ਉਹੀ ਆ ਢਾਈ ਸੌ ਦੇ ਵਿੱਚ ਦੇ ਲਓ ਤੁਹਾਨੂੰ, ਟੀ-ਸ਼ਰਟ ਵੀ ਨਾਲ ਲੋਅਰ ਵੀ ਆ,
ਢਾਈ ਸੌ ਰੁਪਏ ਇੱਕੋ ਰੇਟ ਕਰਦਾ, ਢਾਈ ਸੌ।
ਪੂਰਾ ਸੈੱਟ।
ਪੂਰਾ ਸੈੱਟ ਦਊ। ਆ ਦੇ ਲਓ ਕਲਰ ਕਿੰਨੇ ਨੇ, ਪੰਜਾਹ ਤੋਂ ਸੱਠ ਪ੍ਰਿੰਟ ਮਿਲ ਜਾਣਗੇ।
ਪੰਜਾਹ ਤੋਂ ਸੱਠ ਪ੍ਰਿੰਟ ਮਿਲ ਜਾਣਗੇ ਭਾਈ ਤੁਹਾਨੂੰ। ਪਹਿਲਾ ਰੇਟ ਭਾਈ ਦੋ ਸੌ ਅੱਸੀ ਸੀਗਾ, ਹੁਣ ਇੱਕੋ ਰੇਟ ਢਾਈ ਸੌ ਰੁਪਏ ਕਰਤਾ ਹੋਇਆ ਜੀ।
ਓਕੇ ਵੀਰੇ।
ਆਹ ਦੇਖੋ ਜੀ, ਤਾਂ ਪੀਸੀ ਕੋਟਨ ਚ ਨਾਈਟ ਸੂਟ ਆਪਣਾ ਤਿਆਰ ਹੋ ਰਿਹਾ ਜੀ। ਇਹ ਜੀ ਐਲ ਸਾਈਜ਼ ਪਹਿਲਾਂ ਸੀਗਾ ਜੀ ਦੋ ਸੌ ਸੱਠ ਰੁਪਏ ਰੇਟ ਤੋਂ ਸਟਾਰਟਿੰਗ, ਹੁਣ ਦੋ ਸੌ ਤੀਹ ਰੁਪਏ ਐਲ ਸਾਈਜ਼ ਕਰਤਾ ਜੀ। ਬਾਕੀ ਦਸ ਦਸ ਰੁਪਏ ਉੱਪਰ ਹੋਣਗੇ। ਐਲ ਤੋਂ ਲੈ ਕੇ ਫਾਈਵ ਐਕਸਲ ਤੱਕ ਸਾਈਜ਼ ਮਿਲੂਗਾ। ਦੇਖੋ ਸਾਈਜ਼ ਚੈੱਕ ਕਰੋ ਭਾਜੀ,
ਹਾਂ ਇਹਦਾ ਪ੍ਰਾਈਸ ਸੇਮ ਹੈ, ਇਹਦਾ ਪ੍ਰਾਈਸ ਵੀ
ਪੀਸੀ ਕੋਟਨ ਚ ਮਾਲ ਹੈ ਜੀ। ਆਹ ਦੇਖੋ ਪ੍ਰਿੰਟ। ਹਾਂਜੀ, ਇਹ ਇਹ ਪਊਗਾ ਦੋ ਸੌ ਤੀਹ ਰੁਪਏ ਐਲ ਸਾਈਜ਼ ਹੈ ਜੀ। ਬਾਕੀ ਦਸ ਦਸ ਰੁਪਏ ਵੱਧ, ਦੋ ਸੌ ਇਹ ਜਾਊਗਾ ਦੋ ਸੌ ਅੱਸੀ ਰੁਪਏ ਫਾਈਵ ਐਕਸਲ ਜਾਊਗਾ ਜੀ।
ਉਹ। ਓਕੇ,
ਆਹ ਦੇਖੋ ਜੀ
ਚਾਰ ਪੰਜ ਪ੍ਰਿੰਟ ਹੋਣਗੇ ਭਾਜੀ ਇਹਦੇ,
ਪੀਸ ਵੀ ਦੋ ਨੇ ਇਹਨਾਂ ਵਿੱਚ।
ਆਹ ਦੇਖੋ
ਪੰਜ ਪ੍ਰਿੰਟ ਨੇ ਘੱਟੋ ਘੱਟ।
ਕਲਰ ਲੱਗ ਲੱਗ ਆਣਗੇ।
ਓਕੇ ਵੀਰੇ, ਆਹ ਦੇਖ ਲਓ ਜੀ ਕਲਰ ਜਿਹੜੇ
ਬਾਕੀ ਆਹ ਦੇਖੋ ਜੋਰਜੱਟ ਦੀ ਆਈਟਮਾਂ ਆ ਜਾਣਗੀਆਂ, ਨੈਰਾ ਸੂਟ ਵਗੈਰਾ ਸੈੱਟ ਦਿਖਾਈਏ। ਆਹ ਦੇਖੋ ਭਾਈ, ਇਹ ਚਾਰ ਚਾਰ ਪੀਸ ਦਾ ਸੈੱਟ ਆਊਗਾ ਜੀ। ਆਹ ਦੇਖੋ, ਨਿਗਾਹ ਕਰੋ,
ਚਾਰ ਚਾਰ ਪੀਸ ਦਾ ਸੈੱਟ ਆ ਇੱਥੇ।
ਆਹ ਦੇਖੋ ਨੈਰਾ ਕੱਟ ਆ ਗਿਆ, ਰੇਟ ਬਿਲਕੁਲ ਘੱਟ ਕਰਤੇ ਜੀ। ਮਤਲਬ ਆਹ ਦੇਖੋ ਜੀ, ਇਹ ਛੇ ਸੌ ਪਲੱਸ ਵਾਲਾ ਮਾਲ ਸੀਗਾ ਜੀ। ਆਹ ਦੇਖੋ ਜੀ, ਇਹ ਪੰਜ ਸੌ ਦਸ ਰੁਪਏ ਇੱਕੋ ਰੇਟ ਕਰਤਾ ਜੀ।
ਉਹ ਠੀਕ ਹੈ ਵੀਰੇ।
ਆਹ ਦੇਖੋ ਤੁਸੀਂ ਡਿਜ਼ਾਈਨਿੰਗ ਵਰਕ ਚੈੱਕ ਕਰੋ ਭਾਜੀ, ਪੰਜ ਸੌ ਦਸ ਰੁਪਏ ਥ੍ਰੀ ਪੀਸ ਸੂਟ ਆਊਗਾ ਜੀ,
ਇਹ ਪੰਜ ਸੌ ਦਸ ਦਾ ਪਊਗਾ ਆਪਾਂ ਨੂੰ ਪੀਸ, ਤਿੰਨ ਪੀਸ ਹੋਣਗੇ
ਪੂਰਾ ਸੈੱਟ
ਪੂਰਾ ਸੈੱਟ ਚਾਰ
ਪੰਜ ਸੌ ਦਸ ਦੇ ਵਿੱਚ।
ਪੰਜ ਸੌ ਦਸ ਦਾ।
ਪੰਜ ਸੌ ਦਸ ਦਾ ਸਿੰਗਲ ਪੀਸ ਹੈ ਜੀ। ਇਹ ਜਿਹਦਾ ਚਾਰ ਚਾਰ ਪੀਸ ਦਾ ਪੈਕਟ ਆਊਗਾ ਜੀ।
ਸੈੱਟ ਕਿੰਨੇ ਦਾ ਦੇ ਦੋਗੇ?
ਸਰ ਚਾਰ ਚਾਰ ਕਲਰ ਆਣਗੇ ਭਾਜੀ। ਆਹ ਦੇਖੋ ਜੀ, ਗ੍ਰੇ ਆ ਗਿਆ, ਪੀਚ ਆ ਗਿਆ
ਚਾਰ ਪੀਸਾਂ ਦਾ ਸੈੱਟ ਹੁੰਦਾ, ਚਾਰ ਕਲਰ ਹੁੰਦੇ।
ਨਹੀਂ, ਚਾਰ ਕਿੰਨੇ ਦੇ ਪਊ ਆਪਾਂ ਨੂੰ ਸੈੱਟ ਪੂਰਾ?
ਜੀ, ਆ ਗਿਆ। ਇਹ ਪੰਜ ਸੌ ਦਸ ਰੁਪਏ ਸਿੰਗਲ ਪੀਸ,
ਪੰਜ ਸੌ ਦਸ ਰੁਪਏ ਦਾ ਪੀਸ ਹੈ, ਪੰਜ ਸੌ ਦਸ ਦਾ ਸਿੰਗਲ ਪੀਸ ਹੋਊਗਾ ਜੀ। ਚਾਰ ਪੀਸਾਂ ਦਾ ਸੈੱਟ ਹੁੰਦਾ,
ਓਕੇ ਠੀਕ ਹੈ।
ਮਤਲਬ ਦੋ ਹਜ਼ਾਰ ਚਾਲੀ ਰੁਪਏ ਦਾ ਪੈਕਟ ਆ ਗਿਆ ਜੀ। ਆਹ ਦੇਖੋ ਜੀ, ਇਹ ਜੋਰਜੱਟ ਵਿੱਚ ਆਈਟਮਾਂ, ਆਹ ਦੇਖੋ ਫਰੋਕ ਨਾਲ ਆ ਗਈ ਆਈਟਮਾਂ। ਦੇਖੋ ਆਹ ਤੁਸੀਂ ਵਰਕ ਚੈੱਕ ਕਰੋ ਭਾਜੀ, ਇਹਦੇ ਵਿੱਚ ਇੱਕੋ ਰੇਟ ਕਰਤਾ ਜੀ ਇਹ ਵਾਲੇ ਪੰਜ ਸੌ ਦਸ ਰੁਪਏ ਇੱਕੋ ਰੇਟ ਹੈ ਜੀ। ਆਹ ਦੇਖੋ ਦੁਪੱਟਾ ਵੀ ਆ ਦੇਖੋ, ਦੁਪੱਟੇ ਤੇ ਵੀ ਵਰਕ ਆਏਗਾ ਸਾਰਾ, ਨਾਲ
ਓਕੇ ਵੀਰੇ, ਠੀਕ ਹੈ।
ਸ਼ਿਫੋਨ ਦਾ ਦੁਪੱਟਾ ਨਾਲੇ।
ਇਹਦੇ ਸ਼ਰਾਰਾ ਆਏਗਾ ਜੀ।
ਓਕੇ ਵੀਰੇ, ਪੰਜ ਸੌ ਦਸ ਦੇ ਵਿੱਚ
ਖੋਲ ਦੇ
ਪੰਜ ਸੌ ਦਸ ਰੁਪਏ।
ਤੇ ਤਿੰਨੇ ਪੀਸ।
ਹਾਂਜੀ ਹਾਂਜੀ।
ਓਕੇ ਵੀਰੇ,
ਆਹ ਦੇਖੋ ਜੀ, ਇਹ ਵੀ ਆ ਗਿਆ, ਆਹ ਸ਼ਰੱਗ ਦੇ ਨਾਲ ਆਈਟਮ ਆ ਗਈ ਜੀ। ਇਹ ਵੀ ਤੁਹਾਨੂੰ ਪੰਜ ਸੌ ਦਸ ਰੁਪਏ ਰੇਂਜ ਹੈ ਜੀ।
ਓਕੇ ਵੀਰੇ।
ਆਹ ਦੇਖੋ ਸ਼ਰੱਗ ਆ ਗਿਆ ਭਾਜੀ। ਇਹ ਘੱਟੋ ਘੱਟ ਭਾਜੀ ਇਹ ਹਜ਼ਾਰ ਬਾਰਾਂ ਸੌ ਰੁਪਏ ਸੇਲਿੰਗ ਵਾਲੀ ਆਈਟਮ ਹੈ ਜੀ।
ਹਾਂਜੀ, ਓਕੇ ਵੀਰੇ, ਤੁਸੀਂ ਦੋਗੇ ਪੰਜ ਸੌ ਦਸ ਦੇ ਵਿੱਚ?
ਪੰਜ ਸੌ ਦਸ ਰੁਪਏ ਤੁਹਾਨੂੰ ਪੀਸ ਪੈਣਾ, ਜਿੰਨੇ ਦਾ ਮਰਜ਼ੀ ਸੇਲ ਕਰੋ ਜੀ, ਹਜ਼ਾਰ ਦਾ, ਅੱਠ ਸੌ ਦਾ, ਬਾਰਾਂ ਸੌ, ਜਿੰਨੇ ਦਾ ਮਰਜ਼ੀ।
ਓਕੇ,
ਆ ਦੇਖੋ ਜੀ ਸਕਰਟ ਆ ਗਈ ਨਾਲ
ਨਾਲ ਸਕਲਟਾ ਦੇ ਲਓ, ਪੰਜ ਸੌ ਦਸ ਦਾ ਵਾ ਇਹ।
ਪ੍ਰਿੰਟ, ਆਹ ਦੇਖੋ ਪ੍ਰਿੰਟਰ ਸਕਰਟ ਆ ਗਈ,
ਹਾਂਜੀ ਵੀਰੇ,
ਚਾਰ ਕਲਰ ਹੋਣਗੇ ਭਾਜੀ ਇਹਦੇ।
ਕਲਰ ਅਲੱਗ ਅਲੱਗ ਹੈ ਜੀ ਸਾਰੇ।
ਪੂਰਾ ਇੱਕ ਸੈੱਟ ਮਿਲ ਜੂ ਬਾਈ ਤੁਹਾਨੂੰ, ਸਿੰਗਲ ਪੀਸ ਨਹੀਂ ਮਿਲਣਾ,
ਹਾਂਜੀ ਹਾਂਜੀ, ਇੱਕ ਤੁਸੀਂ ਇਹਦਾ ਤੁਸੀਂ WhatsApp ਤੇ ਆਰਡਰ ਵੀ ਕਰ ਸਕਦੇ ਹੋ।
ਤਿੰਨ ਪੀਸ ਤੁਸੀਂ ਤਿੰਨ ਪੀਸਾਂ ਦਾ ਸੈੱਟ ਲੈ ਸਕਦੇ ਹੋ।
ਮੇਰੀ ਗੱਲ ਸੁਣੋ, ਘੱਟੋ ਘੱਟ ਤੁਸੀਂ ਪੰਜ ਹਜ਼ਾਰ ਦਾ ਮਿਨੀਮਮ ਆਰਡਰ ਹੋਊਗਾ ਜੀ। ਘੱਟੋ ਘੱਟ ਤੁਸੀਂ WhatsApp ਤੇ ਹੈਲੋ ਲਿਖ ਕੇ ਭੇਜੋ, ਤੁਹਾਨੂੰ ਡਿਜ਼ਾਈਨਿੰਗ WhatsApp ਵੀ ਕਰ ਦੋਗੇ।
ਜੇ ਤੁਸੀਂ ਹਾਂ ਘੱਟ ਲੈਣਾ ਤਾਂ ਸ਼ਾਪ ਤੇ ਆਉਣਾ ਪੈਣਾ।
ਆ ਦੇਖੋ ਜੀ, ਆ ਆ ਗਿਆ ਹੈਵੀ ਮਾਲ ਆ ਗਿਆ ਜੀ। ਆ ਦੇਖੋ ਜੀ, ਆ ਦੇਖੋ ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਹੈਵੀ ਚ ਆ ਗਿਆ ਪੂਰਾ ਮਾਲ। ਆ ਪਿੱਛੇ ਵੀ, ਅੱਗੇ ਨਹੀਂ ਨਹੀਂ ਪਿੱਛੇ ਵੀ ਡਿਜ਼ਾਈਨ ਦਵਾਂਗੇ ਨਾਲ ਜੀ।
ਹਾਂਜੀ ਵੀਰੇ। ਓਕੇ ਵੀਰੇ।
ਸਾਢੇ ਪੰਜ ਸੌ ਰੁਪਏ ਚ ਸਿਰਫ, ਸਾਢੇ ਪੰਜ ਸੌ ਰੁਪਏ ਚ ਆ ਜੀ।
ਓਕੇ ਵੀਰੇ, ਸਾਢੇ ਪੰਜ ਸੌ ਤਾਂ ਨਾਲ ਵਾਲਾ ਕਿਹੜਾ ਇਹ?
ਆਹ ਦੇਖੋ, ਨਾਲ ਸ਼ਰਾਰਾ ਆ ਗਿਆ ਜੀ, ਨਾਲ ਦੁਪੱਟਾ ਆ ਗਿਆ। ਇਹ ਸਾਢੇ ਪੰਜ ਸੌ ਰੁਪਏ ਚ ਮਿਲੂਗਾ ਜੀ ਤੁਹਾਨੂੰ।
ਠੀਕ, ਓਕੇ ਵੀਰੇ।
ਆਹ ਦੇਖੋ ਜੀ, ਆਹ ਕਲਰ ਆਣਗੇ, ਤਿੰਨ ਤਿੰਨ ਪੀਸ ਦਾ ਸੈੱਟ ਆ, ਜ਼ਿਆਦਾ ਸੈੱਟ ਨਹੀਂ ਹੈਗਾ ਜੀ। ਆਹ ਦੇਖੋ ਜੀ, ਗ੍ਰੇ ਆ ਗਿਆ ਜੀ, ਕੌਫੀ ਆ ਗਿਆ ਜੀ, ਇੱਕ ਆਹ ਆ ਗਿਆ ਪੀਚ ਆ ਗਿਆ ਜੀ। ਤਿੰਨ ਤਿੰਨ ਕਲਰ ਦਾ ਸੈੱਟ ਆਊਗਾ ਸਿਰਫ।
ਓ ਓਕੇ ਵੀਰੇ, ਓਕੇ।
ਆਹ ਦੇਖੋ ਜੀ, ਸ਼ੋਰਟ ਵਿੱਚ ਆਈਟਮਾਂ ਵੀ ਆ ਗਈਆਂ, ਜਿਹਦਾ ਕੋਈ ਗਰਲਿਸ਼। ਆਹ ਦੇਖੋ, ਸ਼ੋਰਟ ਵਿੱਚ ਆਈਟਮਾਂ ਆ ਗਈਆਂ ਜੀ, ਨਾਲ ਸ਼ਰਾਰਾ ਆਊਗਾ ਜੀ।
ਹਾਂਜੀ ਹਾਂਜੀ।
ਆਹ ਲਓ ਜੀ, ਇਹ ਵੀ ਪੰਜ ਸੌ ਦਸ ਰੁਪਏ ਰੇਟ ਹੈ ਜੀ ਇਹਦਾ ਵੀ। ਇਹ ਸ਼ਰਾਰਾ ਦੁਪੱਟਾ ਨਾਲ ਹੈ ਜੀ।
ਓਕੇ ਵੀਰੇ, ਪੀਸ ਇਹ ਪੂਰਾ ਸੈੱਟ ਪੰਜ ਸੌ ਦਸ ਦਾ ਇਹ ਵੀ।
ਆਹ ਲਓ ਜੀ, ਤਿੰਨ ਤਿੰਨ ਰੰਗ।
ਹਾਂ, ਬਾਕੀ ਕਲਰ ਦੇਖ ਲਓ ਤੁਸੀਂ, ਇਹ ਸਾਰੇ ਕਲਰ ਇਹੀ ਚੀਜ਼ ਆ ਸਾਰੀ, ਡਿਫਰੈਂਟ ਡਿਫਰੈਂਟ ਕਲਰ ਨੇ।
ਬਾਕੀ ਆਹ ਦੇਖੋ ਜੀ, ਕੋਟਨ, ਆਹ ਕੋਟਨ ਚ ਆ ਗਿਆ, ਫਰਾਕ ਸੂਟ ਆ ਗਿਆ ਜੀ, ਚਾਰ ਸੌ ਤੀਹ ਰੁਪਏ ਰੇਂਜ ਚ ਆ ਗਿਆ ਜੀ।
ਓਕੇ ਬਾਈ।
ਹੁਣ ਜਿੱਦਾਂ ਆਪਾਂ ਸਟਾਕ ਕਲੀਅਰਿੰਗ ਸੇਲ ਲਾਈ ਹੋਈ ਹੈ ਜੀ, ਮਤਲਬ ਜਿੱਦਾਂ ਪੰਜਾਹ ਪੰਜਾਹ ਰੁਪਏ ਲੈਸ ਹੀ ਦੇ ਰਹੇ ਆ ਤੁਹਾਨੂੰ ਆਪਾਂ। ਇਹ ਫਰੋਕ ਆ ਗਈ ਜੀ, ਇਹ ਚਾਰ ਸੌ ਤੀਹ ਰੁਪਏ ਦਾ ਸੂਟ ਹੈ ਜੀ ਪੂਰਾ।
ਇਹ ਚਾਰ ਸੌ ਤੀਹ ਦਾ ਪੂਰਾ ਨਾਲ।
ਸੱਤ ਸੌ ਅੱਠ ਸੌ ਰੁਪਏ ਦਾ ਕਿਤੇ ਨਹੀਂ ਗਿਆ, ਗਰੰਟੀ ਦੇ ਵਿੱਚ ਜੀ। ਕੋਟਨ ਦਾ ਮਾਲ ਹੈ ਵਧੀਆ। ਆ ਲਓ ਜੀ,
ਠੀਕ ਆ, ਨਾਲ ਦੁਪੱਟਾ ਜੀ।
ਦੁਪੱਟਾ ਆਊਗਾ ਜੀ। ਆਹ ਦੇਖੋ, ਇੱਕ ਆਹ ਦੇਖੋ, ਬੰਬੇ ਦਾ ਮਾਲ ਹੈ ਜੀ,
ਓਕੇ ਵੀਰੇ।
ਗਰੰਟੀ ਵਾਲਾ ਪੀਸ ਹੋਣਗੇ ਜੀ। ਆਹ ਚੈੱਕ ਕਰੋ, ਵਰਕ ਚੈੱਕ ਕਰੋ ਤੁਸੀਂ। ਆ ਲਓ ਜੀ, ਹੈਵੀ ਮਾਲ ਆਊਗਾ ਜੀ।
ਹੂੰ, ਸੋਹਣੇ ਪੀਸ ਨੇ।
ਆਹ ਦੇਖੋ, ਦੁਪੱਟਾ ਦੇਖੋ, ਸ਼ਿਫੋਨ ਦਾ, ਪਿਓਰ ਸ਼ਿਫੋਨ ਦਾ ਦੁਪੱਟਾ।
ਓਕੇ ਵੀਰੇ।
ਆਹ ਨਾਲ ਜੀ ਪੈਂਟ ਪਲਾਜੋ ਆਏਗਾ। ਆਹ ਦੇਖੋ, ਪੌਂਚੇ ਤੇ ਵੀ ਡਿਜ਼ਾਈਨਿੰਗ ਆਊਗਾ ਜੀ।
ਇਹ ਇਹਦਾ ਕੀ ਪ੍ਰਾਈਸ ਆ?
ਇਹ ਤੁਹਾਨੂੰ ਪਊਗਾ ਚਾਰ ਸੌ ਸੱਤਰ ਰੁਪਏ ਜੀ, ਚਾਰ ਸੌ ਸੱਤਰ ਰੁਪਏ ਜੀ।
ਚਾਰ ਸੌ ਸੱਤਰ ਦਾ ਪੂਰਾ ਸੈੱਟ। ਓਕੇ ਵੀਰੇ।
ਆਹ ਦੇਖੋ ਜੀ, ਇੱਕ ਆਹ ਸਾਈਜ਼ ਵਾਲਾ ਮਾਲ ਆ ਗਿਆ ਜੀ, ਐਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਈਜ਼ ਆ ਗਿਆ। ਆਹ ਦੇਖੋ, ਵਰਕ ਚੈੱਕ ਕਰੋ ਤੁਸੀਂ, ਵਾਈਟ ਕਢਾਈ 'ਚ ਬਹੁਤ ਸੋਹਣੀ ਆਰਟੀਕਲ ਚੱਲਦੇ ਪਏ। ਲੈਂਥਾਂ ਚੈੱਕ ਕਰੋ, ਪੂਰੀਆਂ ਲੌਂਗ ਆ ਰਹੀਆਂ। ਆਹ ਦੇਖੋ ਜੀ, ਇਹ ਤੁਹਾਨੂੰ ਕਲਰ ਬਲੈਕ, ਵਾਈਟ, ਨੇਵੀ ਸਾਰੇ ਕਲਰ ਮਿਲ ਜਾਣਗੇ ਜੀ ਤੁਹਾਨੂੰ ਇਹਦੇ ਵਿੱਚ। ਇਹ ਜਿਹਦਾ M, L, X L, double X L, ਚਾਰ ਚਾਰ ਸਾਈਜ਼ ਦਾ ਪੈਕਟ ਹੋਊਗਾ ਜੀ।
ਠੀਕ ਹੈ ਵੀਰੇ, ਠੀਕ।
ਆਹ ਦੇਖੋ, ਇਹ ਤੁਹਾਨੂੰ ਚਾਰ ਸੌ ਸੱਤਰ ਰੁਪਏ ਰੇਟ 'ਚ ਹੈ ਜੀ। ਆਹ ਦੇਖੋ ਜੀ, ਇਹਦਾ ਚਾਰ ਪੀਸ ਦਾ ਪੈਕਟ ਆ ਗਿਆ ਜੀ। ਇਹ 'ਚ M, L, X L, double X L, ਤੁਸੀਂ ਭਾਵੇਂ ਇੱਕ ਸੈੱਟ ਵੀ ਮੰਗਵਾ ਸਕਦੇ ਹੋ, ਕੋਈ ਚੱਕਰ ਨਹੀਂ ਇੱਦਾਂ ਦਾ।
ਹਾਂਜੀ। ਇੱਕ ਸੈੱਟ ਦੇ ਦੋਗੇ?
ਇੱਕ ਸੈੱਟ ਵੀ ਤੁਹਾਨੂੰ ਦੇ ਦਾਂਗੇ। ਸ਼ੋਪ ਤੇ ਵਿਜ਼ਿਟ ਕਰਨਾ ਤੇ ਵੀ ਕਰ ਸਕਦੇ। ਗਾਂਧੀ ਨਗਰ ਆਈਡੀਪੀ ਕਾਲਜ ਦੇ ਕੋਲ ਹੈ ਜੀ ਦੁਕਾਨ, ਸਿੰਘ ਟਰੇਡਰ ਨਾਮ ਹੈ ਜੀ।
ਨੰਬਰ ਬੋਲ ਦਿਓ ਵੀਰੇ ਇੱਕ ਵਾਰੀ ਆਪਦਾ।
ਨੰਬਰ ਤੁਹਾਨੂੰ ਉੱਥੇ ਮੈਂਸ਼ਨ ਕਰ ਦਾਂਗੇ ਜੀ, ਨੰਬਰ ਤੁਹਾਨੂੰ ਉੱਥੇ WhatsApp ਦੇ ਕੋਲ ਮੈਂਸ਼ਨ ਕਰ ਦਾਂਗੇ।
ਨੰਬਰ ਭਾਜੀ ਆਊਗਾ ਜੀ ਬਾਹਠ ਤਿੰਨ ਸੌ ਬਾਨਵੇਂ ਤੀਹ ਪੰਜ ਸਤੱਤਰ।
ਹਾਂਜੀ। ਠੀਕ ਹੈ ਵੀਰੇ।
ਠੀਕ ਹੈ ਜੀ। ਇੱਕ ਦੂਜਾ ਨੰਬਰ ਨੋਟ ਕਰਾਵਾਂ ਭਾਜੀ, ਇੱਕ ਹੋਰ ਸੱਤ ਅੱਠ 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 ਨੌਂ ਬੱਤੀ ਛੇ ਛਪੰਜਾ, ਦੋ ਨੰਬਰ ਦੁਕਾਨ ਦੇ ਨੇ ਜੀ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਆਹ ਦੇਖੋ ਜੀ, ਆਹ ਨਾਇਰਾ ਕੱਟ ਆ ਗਿਆ ਜੀ। ਹਲੋ ਜੀ, ਪ੍ਰਿੰਟਡ ਵਿੱਚ ਆ ਗਿਆ ਦੀਦੀ ਵੀ, ਮਤਲਬ ਰੇਟ ਬਹੁਤ ਘੱਟ ਆ ਹਲੇ, ਨਿਗਾਹ ਕਰੋ।
ਇਹ ਇਹ ਕਿ- ਕਿੰਨੇ ਦਾ ਪੀਸ ਆ ਸਾਰਾ?
ਇਹ ਸਿਰਫ ਤਿੰਨ ਸੌ ਅੱਸੀ ਰੁਪਏ ਦਾ ਜੀ ਪੂਰਾ ਸੂਟ ਹੈ ਜੀ।
ਪੂਰਾ ਆਹ ਸਾਰਾ ਪੂਰਾ ਸੈੱਟ ਦੁਪੱਟਾ ਨਾਲ?
ਆਹ ਲਓ, ਤਿੰਨ ਸੌ ਅੱਸੀ ਰੁਪਏ ਦੁਪੱਟਾ ਨਾਲ, ਥ੍ਰੀ ਪੀਸ।
ਠੀਕ ਹੈ ਜੀ।